ਪੰਜਾਬ ਸਰਕਾਰ ਵੱਲੋਂ ਛੇੜੀ ਜੰਗ ਜੁਦ ਨਸ਼ਾ ਅੰਮ੍ਰਿਤ ਦੀ ਮਹਿਮ ਤਹਿਤ ਮਾਜੋਕ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਦਵਾ ਜੀ ਤੇ ਸ਼੍ਰੀ ਅਮਿਤ ਕੌਂਟਲ ਆਈਪਸ ਐਸਐਸਪ ਬਠਿੰਡਾ ਤੇ ਸ਼੍ਰੀ ਅਮਨੀਤ ਸਿੱਧੂ ਈਆਈ ਜੀ ਕਾਉਂਟਰ ਇੰਟੈਲੀਜੈਂਸ ਦੀ ਰਾਇਨ ਮੇ ਹੇਠ ਤੇ ਐਸਪੀ ਸਿੜੀ ਸ਼੍ਰੀ ਨਰਿੰਦਰ ਸਿੰਘ ਜੀ ਦੀ ਨਗਰਾਨੀ ਅੱਥ ਕੰਦ ਕਸਾਂਜੋ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਜਿਸ ਵਿੱਚ ਨਾਲ ਕਾਨੂੰਨੀ ਪੁਲਿਸ ਤੇ ਕਾਉਂਟਰ ਇੰਟੈਲੈਂਸ ਦੀ ਟੀਮ ਜਿਹੜੀਆਂ ਸ਼ੱਕੀ ਵਿਅਕਤੀ ਤੇ ਸ਼ੱਕੀ ਪੁਰਸ਼ਾਂ ਦੀ ਚੈਕ ਕਰ ਰਹੀ ਸੀ ਤਾਂ ਇਸੇ ਦਰਮਿਆਨ ਹੀ ਜਦੋਂ 36 ਪੁੱਛ 36 ਵਿੱਚ ਚੈੱਕ ਕਰਦੇ ਸੀ ਤਾਂ ਜਿਹੜੀ ਨੰਨੀ ਸ਼ਾ ਚੌਂਕ ਦੇ ਨੇੜੇ ਜਿਹੜਾ ਟੀਪਾਰਟ ਬੰਦ ਹੈ ਉੱਥੇ ਇੱਕ ਟਰੱਕ ਬਰਾਨਾ ਕੋੜਾ ਖੜਾ ਸੀ ਇਸ ਵਿੱਚ ਤਿੰਨ ਵਿਅਕਤੀ ਜਿਹੜੇ ਤਰਪਾਲ ਨਾਲ ਛੇੜਛਾੜ ਕਰ ਰਹੇ ਸੀ ਤੇ ਜੋ ਤਿੰਨਾਂ ਵਿਅਕਤੀ ਨੂੰ ਕਾਬੂ ਕੀਤਾ ਗਿਆ ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ ਗਿਆ ਤੇ ਇੱਕ ਦਾ ਨਾਮ ਸਾਬਰ ਲਾਲ ਸਨ ਆਫ ਓਲੂ ਓਲੂ ਰਾਮ ਵਾਸੀ ਅਜਮੇਰ ਰਾਜਸਥਾਨ ਦੂਸਰਾ ਨਾਮ ਜਗਦੀਪ ਸਿੰਘ ਸਨ ਆਫ ਹਰਬੰਸ ਸਿੰਘ ਵਾਸੀ ਪਿੰਡ ਕੋਠਾਗੁਰੂ ਤੇ ਤੀਸਰਾ ਵਰਤੇਸ਼ ਸਿੰਘ ਸਨ ਆਫ ਬੁਰਜੰਟ ਸਿੰਘ ਵਾਸੀ ਪਿੰਡ ਨਯੌਰਵਾਜੋਈ ਜਦੋਂ ਟਰਾਲੀ ਦੇ ਤਰਪਾਲ ਖੇਤਾਂ ਦੀ ਤਲਾਸ਼ੀ ਕੀਤੀ ਗਈ ਜਿਸ ਦੇ ਵਿੱਚੋਂ ਤਕਰੀਬਨ 45 ਗੱਟੇ ਜਿਨ੍ਹਾਂ ਵਿੱਚੋਂ 20-20 ਕਿਲੋ ਪਰ ਗੱਟੇ ਚ ਉੱਕੀ ਚੂਰਾ ਪੋਸਤ ਕੁੱਲ 9 ਕੁਆਂਟਲ ਭੂਕੀ ਚੂਰਾ ਪੋਸਤ ਬਰਾਮਦ ਹੋਇਆ ਜਿਸ ਦੇ ਤਹਿਤ ਮਕਦਮਾ ਨੰਬਰ 160 ਮਿਤੀ 6-7-2025 15C 296285 ਐਨਡੀਪੈਕਟ ਥਾਣਾ ਕਿਨਾਰ ਕੌਨ ਵਿਖੇ ਦਰਜ ਦਸਤ ਕਰ ਦਿੱਤਾ ਗਿਆ ਉਹ ਤਿੰਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਬੰਦ ਹਵਾਲਾ ਥਾਣਾ ਕੀਤਾ ਗਿਆ ਜਿਨਾਂ ਨੂੰ ਅੱਜ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਰਿਮਾਂਡ ਹਾਸ ਕਰਕੇ ਹੋਰਨ ਕਾਇਨਾਂ ਕੋਸ਼ਿਸ਼ ਕੀਤੀ ਜਾਵੇਗੀ ਕਿ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੂੰ ਸਪਲਾਈ ਕਿੱਥੇ ਦੇਣੀ ਸੀ ਗੱਡੀ ਵਿੱਚ ਕਿੰਨੇ ਜਣੇ ਸੀਗੇ ਕਿਥੋਂ ਲੈ ਕੇ ਗੱਡੀ ਆਈਏਗੀ ਤੇ ਕਿੱਥੇ ਜਾਣਾ ਸੀ ਗੱਡੀ ਵਿੱਚ ਤਿੰਨ ਜਣੇ ਸੀਗੇ ਤੇ ਗੱਡੀ ਰਾਜਸਥਾਨ ਤੋਂ अजमेर ਤੋਂ ਆਣੀ ਬਿਆਨ ਹੋਈ ਹੈ ਬਾਕੀ ਅਸੀਂ ਇਹ ਚੀਜ਼ ਭੁਗਾਈ ਨਾ ਪੁੱਛਕਿਸ਼ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ ਕਿਹੜੀ ਪ੍ਰੋਪਰ ਜਗ੍ਹਾ ਕਿਹੜੀ ਹੈ ਤੇ ਕਿੱਥੇ ਨਗਾ ਸਪਲਾਈ ਦੇਣੀ ਸੀ ਗੱਡੀ ਦੇ ਵਿੱਚ ਹੋਰ ਵੀ ਬਹੁਤ ਨਹੀਂ ਬਾਕੀ ਸੀ ਇਹ ਕੱਲ੍ਹ ਹੈ ਇਹੀ ਲੱਗੀ ਨਹੀਂ ਗੱਡੀ ਦੇ ਵਿੱਚ ਹੋਰ ਸਿਮੈਂਟ ਲੋਡ ਸੀਗਾ 820 ਕਟੇ ਸਿਮੈਂਟ ਦੇ ਸੀਗੇ ਵਿੱਚ ਸਿਮੈਂਟ ਦੇ ਕਟਿਆਂ 'ਚ ਮਲੇ ਕਟੇ ਜਿਹੜੇ ਧੁੱਗੀ ਦੇ ਚਪਾਈ ਹੋਏ ਸੀ ਕਿਹੜੀ ਗੱਲ ਦੀ ਖਰਾਬੀ ਦੱਸਿਆ ਜਾ ਰਿਹਾ ਹੈ ਉਹ ਕੌਣ ਚੁਣੇਗਾ ਉਹ ਅਜੇ ਅਜੇ ਤਫ਼ਤੀਸ਼ ਦਾ 파ਟਾ ਹੈ ਉਹ ਬਾਅਦ ਗੱਡੀ ਨੰਬਰ ਕਿੰਨਾ ਸੀ ਇਹਦਾ ਰਜ 6cb 8386 ਤਰਨਾ ਕੋੜਾ ਤੇ 4 ਦਾ 4 ਲਿਖੀ ਆਹ ਮੁਕਾਦਮਾ ਚਾਰ ਬੰਤੇ ਖਿਲਾਫ ਦਰਜ ਹੋਇਆ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁਕੇ ਇੱਕ ਬੀਹੇ ਗ੍ਰਿਫਤਾਰੀ ਬਾਕੀ ਇਸ ਦੀ ਜਾਣਕਾਰੀ ਦੋ ਜਿਹੜੇ ਸਿਮਿੰਟ ਦੇ ਕੱਟੇ ਅੱਗੇ ਕੋਈ ਸੀ ਪਿੱਛੇ ਕਿਸੇ ਸਿਮਿੰਟ ਦੇ ਕੱਟੇ ਕੁਛ ਅੱਗੇ ਸੀ ਕੁਛ ਪਿੱਛੇ ਸੀ ਜਿਹੜੀ ਭੁੱਕੇ ਚੂਰਾ ਪੁੱਤ ਬਚਾ ਲੈ ਸੁਣਾਂ ਦੇ ਲਾਉਣਾ ਕਿਥੇ ਸੀ ਸਿਮਿੰਟ ਕੇ ਤਰ੍ਹਾਂ ਸਿਮਿੰਟ ਕੋ ਉਹਨਾਂ ਨੇ ਮੰਡੀ ਲਾਉਣਾ ਸੀ ਇਹਨਾਂ ਬਿਲਡਿੰਗ ਉੱਪਰ ਦੀਆਂ ਕਿਹੜੇ ਰੂਟ ਤੋਂ ਆਏ ਸੀ ਇਹ ਪਿੱਛੋਂ ਇਧਰੋਂ ਡੱਬੜੀ ਰੋਡ ਵਾਲੇ ਪਾਸੇੋਂ ਆਏ